ਜਦੋਂ ਅਸੀਂ ਗੁਰੂ ਸਾਹਿਬ ਦਾ ਬਾਣਾ ਪਾ ਕੇ ਨਾ, ਸਿਰ ਤੇ ਪੱਗ ਬੰਨ੍ਹ ਕੇ ਤੇ ਕੇਸ ਰੱਖ ਕੇ ਅਸੀਂ ਆਪਦੇ ਅੱਗੋਂ ਉਸੇ ਸਿੱਖ ਦੀ ਬਦਨਾਮੀ ਕਰਨੇ ਆ ਜਿਹਨੇ ਗੁਰੂ ਸਾਹਿਬ ਦਾ ਬਾਣਾ ਪਾਇਆ ਹੁੰਦਾ ਤੇ ਸਾਡੇ ਗੁਰੂ ਸਾਹਿਬ ਦੀ ਜਿਹੜੀ ਦਸਤਾਰ ਬੱਧੀ ਹੁੰਦੀ, ਜਿਹੜੀ ਸਾਡੇ ਗੁਰੂ ਸਾਹਿਬ ਨੇ ਸਾਨੂੰ ਦਿੱਤੀ ਹੈ। ਤਾਂ ਮੈਂ ਗੁਰੂ ਸਾਹਿਬ ਦੀ, ਗੁਰੂ ਗੋਬਿੰਦ ਸਿੰਘ ਦੀ ਤਸਵੀਰ ਲਾਉਣਾ ਤੇ ਮੈਂ ਇੱਕ ਬੇਨਤੀ ਕਰਦਾ ਵੀ ਜਿਹੜੇ ਮੇਰੇ ਭਰਾ ਗੁਰੂ ਸਾਹਿਬ ਦਾ ਬਾਣਾ ਪਾ ਕੇ ਤੇ ਤੁਸੀਂ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਦੀ ਬਦਨਾਮੀ ਕਰਦੇ ਜੇ ਪਏ, ਇਹ ਫਲਾਨਾ ਇਹ ਇਸ ਤਰ੍ਹਾਂ ਕਰਦਾ ਰਿਹਾ, ਕੁੜੀਆਂ ਨਾਲ ਚੈਟਾਂ ਕਰਦਾ ਰਿਹਾ, ਕੁੜੀਆਂ ਨਹੀਂ ਕਰਦਾ ਰਿਹਾ। ਮੈਂ ਅੱਗੇ ਵੀ ਕਈ ਵਾਰ ਬੋਲ ਚੁੱਕਿਆ, ਮੈਂ ਹੁਣ ਵੀ ਵੀਡੀਓ ਪਾਈਆਂ ਹੁੰਦੀਆਂ ਕਿ ਉਹਨੇ ਚੈਟਾਂ ਉਦੋਂ ਕੀਤੀਆਂ ਜਦੋਂ ਉਹ ਨੌਜਵਾਨ ਮੁੰਡਾ ਸੀ। ਉਦੋਂ ਨੌਜਵਾਨ ਮੁੰਡਾ ਸੀ, ਉਦੋਂ ਕੈਨੇਡਾ ਦੀ ਧਰਤੀ ਸੀ, ਬਾਹਰ ਦੀ ਧਰਤੀ ਤੇ ਸੀ, ਉੱਥੇ ਤਾਂ ਸਭ ਕੁਝ ਹੋਈ ਜਾਂਦਾ, ਚੱਲੀ ਜਾਂਦਾ। ਅਗਰ ਜੇ ਹੁਣ ਸਿਆਸਤ ਦੇ ਵਿੱਚ ਆ ਕੇ ਤੁਹਾਨੂੰ, ਸਿਆਸਤ ਨੂੰ ਵੀ ਛੱਡੋ, ਉਹਨੇ ਗੁਰੂ ਸਾਹਿਬ ਦਾ ਬਾਣਾ ਪਾ ਕੇ ਆ ਕੇ ਕੋਈ ਹਰਕਤ ਕੀਤੀ ਏ ਤੇ ਫਿਰ ਤੁਸੀਂ ਇਹ ਗੱਲ ਕਹਿ ਸਕਦੇ ਜੇ, ਸਮਝ ਗਏ ਇਹ ਗੱਲ ਨਾ। ਪਰ ਜਦੋਂ ਤੁਸੀਂ ਬਦਨਾਮੀ ਕਰਦੇ ਜੇ ਨਾ ਆਪਦੇ ਗਲ 'ਚ ਗੁਰੂ ਸਾਹਿਬ ਦਾ ਬਾਣਾ ਪਾ ਕੇ ਤੇ ਗੁਰੂ ਸਾਹਿਬ ਦੀ ਦਸਤਾਰ, ਤੇ ਅਗਲੇ ਪਾਸੇ ਗੁਰੂ ਸਾਹਿਬ ਦੇ ਸਿੰਘ ਖੜਾ ਹੁੰਦਾ ਜਿਹਦੀ ਤੁਸੀਂ ਬਦਨਾਮੀ ਕਰਨੇ ਆ, ਤੇ ਫਿਰ ਉਦੋਂ ਤੁਹਾਡੀ ਨਿਗਾਹ ਦੇ ਵਿੱਚ ਨਾ ਸਾਡਾ ਗੁਰੂ ਅੱਖਾਂ ਦੇ ਵਿੱਚ ਆ ਜਾਣਾ ਚਾਹੀਦਾ, ਗੁਰੂ ਗੋਬਿੰਦ ਸਿੰਘ। ਜਦੋਂ ਅਸੀਂ ਅੱਗੋਂ ਕਰਦੇ ਆ ਨਾ ਵੀ ਉਹ ਇਸ ਤਰ੍ਹਾਂ, ਉਹ ਇਸ ਤਰ੍ਹਾਂ, ਇਹ ਕੰਮ ਸਾਨੂੰ ਨਹੀਂ ਕਰਨੇ ਚਾਹੀਦੇ। ਕਿਉਂਕਿ ਜੇ ਅਸੀਂ ਉਹਨੇ ਮਹਾਰਾਜ ਨੇ ਆਖਿਆ ਨਾ, ਉਹਨੇ ਆ ਵੀ ਟੌਟ ਕੌਣ ਹੋਣਗੇ, ਗਦਾਰ ਕੌਣ ਹੋਣਗੇ? ਉਹਨੇ ਨਾ ਹਿੰਦੂਆਂ ਤੋਂ ਡਰ, ਨਾ ਮੁਸਲਮਾਨਾਂ ਤੋਂ, ਕਿਹਦੇ ਤੋਂ ਡਰ? ਸਾਡੇ ਸਾਨੂੰ ਸਿੱਖਾਂ ਤੋਂ। ਸਾਡੇ ਗੁਰੂ ਸਾਹਿਬ ਵੀ ਇਹ ਗੱਲ ਕਹਿ ਗਏ ਨੇ, ਬਾਣੀ ਦੇ ਵਿੱਚ ਵੀ ਲਿਖਿਆ। ਪਰ ਗੱਲ ਪਤਾ ਕੀ, ਇਦਾਂ ਦਾ ਕੰਮ ਸਾਨੂੰ ਨਹੀਂ ਕਰਨਾ ਚਾਹੀਦਾ। ਸਾਨੂੰ ਇਹਦੇ ਵੱਲੇ ਵੇਖਣਾ ਚਾਹੀਦਾ ਵੀ ਜਿਹਨੇ ਇੱਕ ਗਿਣਵਿਆਂ ਮਿੰਟਾਂ, ਸਕਿੰਟਾਂ, ਘੰਟਿਆਂ ਦੇ ਵਿੱਚ ਤੇ ਆਪਦਾ ਸਾਰਾ ਪਰਿਵਾਰ ਹੀ ਖਤਮ ਕਰ ਲਿਆ ਸਾਡੀ ਸਿੱਖੀ ਦੀ ਤੇ ਦਸਤਾਰ ਦੀ ਖਾਤਰ। ਤੇ ਅਸੀਂ ਦਸਤਾਰਾਂ ਬੰਨ੍ਹ ਕੇ ਤੇ ਬਗੈਰ ਵਜ੍ਹਾ ਤੋਂ ਇੱਕ ਦੂਜੇ ਦੀ ਬਦਨਾਮੀ ਕਰੀ ਜਾਂਦੇ। ਸਾਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਜੇ ਕੋਈ ਦੁੱਖ ਰਾਂ ਜਾਣਾ ਤਾਂ ਉਹਨੂੰ ਬਹਿ ਕੇ ਗੱਲ ਕਰ ਲਵੋ ਵੀ ਭਾਈ ਆਹ ਗੱਲ ਕਰੋ। ਤੇ ਬਾਕੀ ਆ ਗੁਰੂ ਗੋਬਿੰਦ ਜੀ ਦੇ ਕਰੋ ਦਰਸ਼ਨ, ਦਰਸ਼ਨ ਦਿਦਾਰੇ ਕਰੋਗੇ ਤਾਂ ਸਿੱਧੇ ਸੁਰਗਾਂ 'ਚ ਜਾਓਗੇ। ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਆ ਕਰੋ, ਇੰਨੀ ਕੁ ਬੇਨਤੀ ਤੁਹਾਨੂੰ ਪ੍ਰਵਾਨ ਹੈ, ਠੀਕ ਹੈ। ਤੇ ਬਾਕੀ ਤਰਨ ਤਾਰਨ ਨੂੰ ਬੇਨਤੀ ਹੈ ਵੀ ਜਿਹੜੀਆਂ ਵੋਟਾਂ ਨੇ, ਮੈਂ ਜਿਹੜੀ ਉਹ ਗੱਲ ਕਹੀ ਏ, ਕਿਉਂਕਿ ਉਹਦੇ ਤੇ ਗੇਮ ਖੇਡ ਗਏ ਨੇ। ਉਹਦੇ ਤੇ ਜਿਹੜੀ ਉਹ ਬੀਬੀ ਖਲੋਤੀ ਹੈ ਨਾ, ਧਰਮੀ ਫੌਜੀ ਦੀ ਘਰ ਵਾਲੀ, ਚਲੋ ਆਪਾਂ ਉਹਦੀ ਵੀ ਬਦਨਾਮੀ ਨਹੀਂ ਕਰਦੇ, ਉਹ ਵੀ ਭੈਣ ਆ ਸਾਡੀ, ਧੀ ਆ ਸਾਡੀ। ਕਿਉਂਕਿ ਅਕਾਲੀ ਪਾਰਟੀ ਦਾ ਬਟਨ ਉਤਲੇ ਪਾਸੇ ਲੈਣ ਦਾ ਪਹਿਲੇ ਨੰਬਰ ਤੇ, ਤੇ ਜਿਹੜਾ ਆਪਣਾ ਬਾਲਟੀ ਦਾ ਬਟਨ ਸੀ ਬਟਨ ਸੀ ਉਹ ਬਿਲਕੁਲ ਸਾਰਿਆਂ ਤੋਂ ਥੱਲੇ ਲੈ ਆਉਂਦਾ। ਤੇ ਜਿਹੜੇ ਜਿਹੜੇ ਨਵੇਂ ਬੰਦੇ ਨੇ ਬਈ ਬੰਦਿਆਂ ਨੂੰ ਨਹੀਂ ਪਤਾ, ਉਹ ਭੁਲੇਖੇ ਨਾਲ ਵੋਟ ਪਾ ਜਾਣਗੇ। ਮੈਂ ਇਹ ਗੱਲ ਕਹਿ ਚੁੱਕਿਆ ਵੀ ਇਹ ਥੋੜਾ ਜਿਹਾ ਚੁਕੰਨੇ ਹੋ ਕੇ ਇਹ ਮਸ਼ੀਨ ਦਾ ਇਹ ਜ਼ਰੂਰ ਲੋਕਾਂ ਨੂੰ ਵਾਰਨਿੰਗ ਕਰੋ। ਵੈਸੇ ਅਸੀਂ ਮੈਂ ਵੀ ਵੀਡੀਓ ਦੇ ਰਾਹੀਂ ਦੱਸਦਾ ਲੋਕਾਂ ਨੂੰ ਵੀ ਕਿਹੜਾ ਬਟਨ ਬਣਨਾ ਆਪਣਾ। ਤੇ ਤਰਨਤਾਰਨ ਨੂੰ ਬੇਨਤੀ ਹੈ, ਖਾਸ ਕਰਕੇ ਮੇਰੇ ਟਰੱਕ ਡਰਾਈਵਰ ਭਰਾਵਾਂ ਨੂੰ, ਟਰੱਕ ਡਰਾਈਵਰੋ ਭਰਾਓ, ਆਪਾਂ ਆਪਦੀ ਜ਼ਿੰਦਗੀ ਸੌਖੀ ਕਰਨੀ ਨਾ ਤੇ ਹੁਣ ਤੋਂ ਲੈ ਕੇ ਮੁੱਢ ਬੰਨ੍ਹ ਦਿਓ, ਇਹਨੂੰ ਜਿਤਾ ਦਿਓ ਅੰਮ੍ਰਿਤਪਾਲ ਦਾ ਬੰਦਾ, ਤੇ ਸਤਾਈ ਦੇ ਵਿੱਚ ਬੰਦਾ ਜਿਤਾ ਕੇ ਤੇ ਆਪਾਂ ਦਿਨੇ ਚੱਲਾਂ ਕਰਾਂਗੇ। ਦਿਨੇ ਮੈਂ ਤੁਹਾਨੂੰ ਲਿਖ ਕੇ ਦੇਣਾ, ਆ ਡੀਡੀਓ ਆਰਟੀਓ ਚੁਕਾ ਦਿਆਂਗੇ, ਛੱਡਦੇ ਨਹੀਂ, ਇਹ ਵਾਅਦਾ ਹੈ। ਨਹੀਂ ਤੇ ਆਪਣਾ ਜਿਉਣਾ ਹਰਾਮ ਹੋਇਆ ਪਿਆ, ਆਪਾਂ ਪੰਡਾਂ ਰੁਪਈਏ ਭਰ ਕੇ ਤੇ ਦੁਖੀ ਹੁੰਨੇ ਆ। ਤੇ ਆਪਣਾ ਫਿਰ ਗੁਰੂ ਗੋਬਿੰਦ ਸਿੰਘ ਆਪਣੇ ਨਾਲ ਖਲੋਤਾ ਹੋਵੇਗਾ ਨਾ, ਤੇ ਆਪਾਂ ਨੂੰ ਟੈਨਸ਼ਨ ਨਹੀਂ ਕੋਈ। ਤੇ ਕਰੋ ਦਰਸ਼ਨ ਤੇ ਕਮੈਂਟਾਂ 'ਚ ਲਿਖੋ ਵਾਹਿਗੁਰੂ।